ਨਿਊ ਈਅਰ ਈਵ ਹੋਣ ਕਰਕੇ ਪਠਾਨਕੋਟ ਜਿਹੜੀ ਹੈਗੀ ਆ, ਉਹ ਸਿਟੀ ਐਂਡ ਅਰਾਊਂਡ ਸਿਟੀ ਦੇ ਵਿੱਚ ਨੀਅਰਲੀ ਅਸੀਂ ਜਿਹੜੇ ਹੈਗੇ ਆ 500 ਦੇ ਕਰੀਬ ਜਿਹੜੇ ਹੈਗੇ ਆ ਜਵਾਨ ਜਿਹੜੇ ਆ ਉਹ ਹਥਿਆਰਬੰਦ ਤਾਇਨਾਤ ਕੀਤੇ ਆ। ਦੇਖੋ, ਅੱਜ ਦੀ ਜਿਹੜੀ ਸ਼ਾਮ ਹੈਗੀ ਆ, ਉਹ ਨਿਊ ਈਅਰ ਕਰਕੇ ਖਾਸ ਤੇ ਇੰਪੋਰਟੈਂਟ ਹੋ ਜਾਂਦੀ ਆ, ਸਪੈਸ਼ਲੀ ਫਾਰ ਪਠਾਨਕੋਟ। ਤੇ ਰਾਤ ਨੂੰ ਅਮੂਮਨ ਦੇਖਣ ਦੇ ਵਿੱਚ ਆਇਆ ਕਿ ਲੋਕ ਪਾਰਟੀਆਂ ਤੇ ਜਾਂਦੇ ਆ, ਪਾਰਟੀਆਂ ਤੋਂ ਬਾਅਦ ਸ਼ਰਾਬ ਦਾ ਸੇਵਨ ਕਰਕੇ ਔਰ ਹੱਲਾ ਗੁੱਲਾ ਵੀ ਹੁੰਦਾ ਤੇ ਐਕਸੀਡੈਂਟ ਵੀ ਹੁੰਦੇ ਆ। ਉਸ ਗੱਲ ਨਾਲ ਨਜਿੱਠਣ ਲਈ ਅਸੀਂ ਆਪਣੀਆਂ ਸਪੈਸ਼ਲ ਜਿਹੜੀਆਂ ਐਲਕੋਮੀਟਰਸ ਦੇ ਨਾਲ ਪੰਜ ਟੀਮਸ ਫਾਰਮ ਕੀਤੀਆਂ, ਜਿਹੜੀਆਂ ਕਿ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਿਹੜਾ ਹੂਲੀਗਨਿਜ਼ਮ ਹੈਗਾ, ਜਿਹੜਾ ਹੁੱਲੜਬਾਜ਼ੀ ਆ, ਉਹਨੂੰ ਕੰਟਰੋਲ ਕਰਨ ਦੇ ਵਿੱਚ ਉਹ ਸਕਸ਼ਮ ਰਹਿਣਗੀਆਂ ਔਰ ਉੱਥੇ ਜਿਹੜੀ ਉਹਨਾਂ ਦੀ ਚਲਾਨਿੰਗ ਵੀ ਕੀਤੀ ਜਾਏਗੀ। ਔਖੇ ਸਮੇਂ ਨੂੰ ਨਜਿੱਠਣ ਵਾਸਤੇ ਜਿਹੜੀਆਂ ਹੈਗੀਆਂ ਉਹ ਹਰ ਵੇਲੇ ਤਿਆਰ ਰੱਖਦੇ ਆ। ਉਹਨਾਂ ਬਾਰੇ ਮੈਂ ਐਕਸਪੋਜ਼ ਤਾਂ ਨਹੀਂ ਕਰ ਸਕਦਾ, ਬਟ ਉਹ ਸਾਡੀਆਂ ਜਿਹੜੀਆਂ ਹੈਗੀਆਂ ਤਿੰਨ ਟੀਮਾਂ ਜਿਹੜੀਆਂ ਹੈਗੀਆਂ ਅਲੱਗ-ਅਲੱਗ ਸਾਡੀਆਂ ਸਟ੍ਰੈਟੇਜਿਕ ਲੋਕੇਸ਼ਨ ਦੇ ਉੱਤੇ ਜਿਹੜੀਆਂ ਹੈਗੀਆਂ ਆ, ਉਹ ਭਾਰੀ ਸੁਰੱਖਿਆ ਬਲ ਦੇ ਨਾਲ ਉਹ ਤੈਨਾਤ ਕੀਤੀਆਂ। ਦੇਖੋ, ਅੱਜ ਦੀ ਜਿਹੜੀ ਸ਼ਾਮ ਹੈਗੀ ਆ, ਉਹ ਨਿਊ ਈਅਰ ਕਰਕੇ ਖਾਸ ਤੇ ਇੰਪੋਰਟੈਂਟ ਹੋ ਜਾਂਦੀ ਆ, ਸਪੈਸ਼ਲੀ ਫਾਰ ਪਠਾਨਕੋਟ। ਅਮੂਮਨ ਅਸੀਂ ਹਰ ਰੋਜ਼ ਦੀ ਤਿਆਰੀ ਕਰਦੇ ਆ, ਪਠਾਨਕੋਟ ਦੇ ਵਿੱਚ ਐਕਸਰਸਾਈਜ਼ ਕਰਦੇ ਆ ਕਿ ਸੁਰੱਖਿਆ ਪੱਖੋਂ ਜਿਹੜਾ ਪਠਾਨਕੋਟ ਨੂੰ ਕਾਫੀ ਮਜ਼ਬੂਤ ਬਣਾਇਆ ਜਾਵੇ। ਪਰ ਕਿਉਂਕਿ ਅੱਜ ਨਿਊ ਈਅਰ ਹੈ, ਇਸ ਕਰਕੇ ਅਸੀਂ ਖਾਸ ਤਿਆਰੀ ਜਿਹੜੀ ਹੈਗੀ ਆ ਉਹ Pathankot city, around city and border area ਦੇ ਵਿੱਚ ਕੀਤੀ ਆ। ਸਾਡੇ ਜਿਹੜੇ ਸੈਕੰਡ ਲਾਈਨ ਆਫ ਡਿਫੈਂਸ ਹੈਗੀ ਆ, ਉਹ ਕਾਫੀ ਮਜ਼ਬੂਤ ਆ ਔਰ ਸਾਡੀਆਂ ਉੱਥੇ ਫੋਰਸਿਸ ਜਿਹੜੀਆਂ ਹਥਿਆਰਬੰਦ ਫੋਰਸਿਸ ਆ, ਉਹ ਤਾਇਨਾਤ ਸਪੈਸ਼ਲੀ ਅੱਜ ਦੀ ਰਾਤ ਤੱਕ ਕੀਤੀਆਂ ਹੋਈਆਂ। ਅਦਰਵਾਈਜ਼ ਵੀ ਸਾਡੀਆਂ ਜਿਹੜੀ ਤਾਇਨਾਤੀ ਉੱਥੇ ਭਾਰੀ ਸੰਖਿਆ ਵਿੱਚ ਤਾਇਨਾਤੀ ਰਹਿੰਦੀ ਹੈ। ਔਰ ਇਸ ਤੋਂ ਇਲਾਵਾ ਨਿਊ ਈਅਰ ਈਵ ਹੋਣ ਕਰਕੇ ਪਠਾਨਕੋਟ ਜਿਹੜੀ ਹੈਗੀ ਆ, ਉਹ ਸਿਟੀ ਐਂਡ ਅਰਾਊਂਡ ਸਿਟੀ ਦੇ ਵਿੱਚ ਨੀਅਰਲੀ ਅਸੀਂ ਜਿਹੜੇ ਹੈਗੇ ਆ 500 ਦੇ ਕਰੀਬ ਜਿਹੜੇ ਹੈਗੇ ਆ ਜਵਾਨ ਜਿਹੜੇ ਆ ਉਹ ਹਥਿਆਰਬੰਦ ਤਾਇਨਾਤ ਕੀਤੇ ਆ। ਔਰ ਇਹਨੇ ਇਸ ਰਾਤ ਨੂੰ ਅਮੂਮਨ ਦੇਖਣ ਦੇ ਵਿੱਚ ਆਇਆ ਕਿ ਲੋਕ ਪਾਰਟੀਆਂ ਤੇ ਜਾਂਦੇ ਆ, ਪਾਰਟੀਆਂ ਤੋਂ ਬਾਅਦ ਸ਼ਰਾਬ ਦਾ ਸੇਵਨ ਕਰਕੇ ਔਰ ਹੱਲਾ ਗੁੱਲਾ ਵੀ ਹੁੰਦਾ ਤੇ ਐਕਸੀਡੈਂਟ ਵੀ ਹੁੰਦੇ ਆ। ਉਸ ਗੱਲ ਨਾਲ ਨਜਿੱਠਣ ਲਈ ਅਸੀਂ ਆਪਣੀਆਂ ਸਪੈਸ਼ਲ ਜਿਹੜੀਆਂ ਐਲਕੋਮੀਟਰਸ ਦੇ ਨਾਲ ਪੰਜ ਟੀਮਸ ਫਾਰਮ ਕੀਤੀਆਂ, ਜਿਹੜੀਆਂ ਕਿ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਿਹੜੇ ਹੂਲੀਗਨਿਜ਼ਮ ਹੈਗਾ, ਜਿਹੜਾ ਹੁੱਲੜਬਾਜ਼ੀ ਆ, ਉਹਨੂੰ ਕੰਟਰੋਲ ਕਰਨ ਦੇ ਵਿੱਚ ਉਹ ਸਕਸ਼ਮ ਰਹਿਣਗੀਆਂ ਔਰ ਉੱਥੇ ਜਿਹੜੀ ਉਹਨਾਂ ਦੀ ਚਲਾਨਿੰਗ ਵੀ ਕੀਤੀ ਜਾਏਗੀ ਜੇ ਅਲਕੋਹਲ ਜਿਹੜੀ ਹੈਗੀ ਆ ਆਊਟ ਆਫ ਲਿਮਿਟ ਪੀਤੀ ਪਾਈ ਗਈ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਸਪੈਸ਼ਲਾਈਜ਼ਡ ਆਰਮਡ ਯੂਨਿਟਸ ਹੈਗੀਆਂ ਆ, ਉਹ ਅਸੀਂ ਔਖੇ ਸਮੇਂ ਨੂੰ ਨਜਿੱਠਣ ਵਾਸਤੇ ਜਿਹੜੀਆਂ ਹੈਗੀਆਂ ਉਹ ਹਰ ਵੇਲੇ ਤਿਆਰ ਰੱਖਦੇ ਆ। ਉਹਨਾਂ ਬਾਰੇ ਮੈਂ ਐਕਸਪੋਜ਼ ਤਾਂ ਨਹੀਂ ਕਰ ਸਕਦਾ, ਬਟ ਉਹ ਸਾਡੀਆਂ ਜਿਹੜੀਆਂ ਹੈਗੀਆਂ ਤਿੰਨ ਟੀਮਾਂ ਜਿਹੜੀਆਂ ਹੈਗੀਆਂ ਅਲੱਗ-ਅਲੱਗ ਸਾਡੀਆਂ ਸਟ੍ਰੈਟੇਜਿਕ ਲੋਕੇਸ਼ਨ ਦੇ ਉੱਤੇ ਜਿਹੜੀਆਂ ਹੈਗੀਆਂ ਆ, ਉਹ ਭਾਰੀ ਸੁਰੱਖਿਆ ਬਲ ਦੇ ਨਾਲ ਉਹ ਤੈਨਾਤ ਕੀਤੀਆਂ ਗਈਆਂ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.